ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਰੀ ਸਿੱਖ ਕੌਮ ਤੋਂ ਮਾਫੀ ਮੰਗੀ ਗਈ ਹੈ, ਉਸ ਨੂੰ ਲੈ ਕੇ ਦੱਸ ਦਈਏ ਕਿ ਸੁਖਰਾਜ ਸਿੰਘ ਦੇ ਵੱਲੋਂ ਲਗਾਤਾਰ ਇਸ ਗੱਲ ਨੂੰ ਲੈ ਕੇ ਸਵਾਲ ਵੀ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਬਹਿਬਲ ਕਲਾਂ ਮੋਰਚਾ ਦੇ ਵਿੱਚ ਆਪਣੀ ਵੱਡੀ ਜ਼ਿੰਮੇਵਾਰੀ ਜਿਹੜੇ ਸੁਖਰਾਜ ਸਿੰਘ ਨਿਭਾ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਵੀ ਕੀਤਾ ਗਿਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਹੁਣ ਮੁੜ ਤੋਂ ਇੱਕ ਵਾਰ ਫਿਰ ਤੋਂ ਪੋਸਟ ਜਿਹੜੀ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਬਾਦਲ ਪਰਿਵਾਰ ਤੇ ਕੁਝ ਮੁੜ ਤੋਂ ਨਿਸ਼ਾਨੇ ਸਾਧੇ ਨੇ ਤੇ ਦੱਸ ਦਈਏ ਕਿ ਲਿਖਿਆ ਹੈ ਕਿ ਕੋਈ ਕਿਵੇਂ ਲਾਰਾ ਲਾ ਰਿਹਾ ਹੈ, ਕੋਈ ਬਿਨਾਂ ਮਤਲਬ ਦੀ ਰਾਜਨੀਤੀ ਕਰ ਰਿਹਾ ਹੈ ਤੇ ਇਹ ਕੇਸ ਹੱਲ ਵਾਲੇ ਪਾਸੇ ਨਾ ਜਾਵੇ। ਕੋਈ ਐਮਐਲਏ ਆਪਣੇ ਏਰੀਏ ਦੀ ਚਿੰਤਾ ਛੱਡ ਕੇ ਹੋਰੇ ਪਾਸੇ ਆਪਣੀ ਡਫਲੀ ਵਜਾ ਰਿਹਾ ਹੈ ਗੋਲੀकांਡ ਮੁੱਦੇ ਤੇ। ਅੱਜ ਆਪਣੇ ਆਪ ਨੂੰ ਜੱਜ ਸੁਪਰੀਮ ਮੰਨ ਕੇ ਫੇਸਬੁੱਕ ਤੇ ਆਪਣੀ ਵਾਹ-ਵਾਹ ਦੇ ਲਈ ਬਿਨਾਂ ਮਤਲਬ ਦੇ ਪਰਿਵਾਰਕ ਇਲਜ਼ਾਮ ਲਗਾ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹ ਰਹੇ ਹਨ, ਸਮਝੋਂ ਬਾਹਰ ਨੇ। ਝੂਠੇ ਗਵਾਹ ਬਣਾਏ ਗਏ ਕੇਸ ਦਾ ਸੱਤਿਆਨਾਸ਼ ਕੀਤਾ ਗਿਆ, ਅੱਜ ਤੱਕ ਵੀ ਆਪਣਾ ਉਹੀ ਗੁਨਾਹ ਕਰਨ ਦੀ ਰਾਜਨੀਤੀ ਕਰ ਰਹੇ ਹਾਂ। ਪੰਜਾਬ ਦੇ ਲੋਕਾਂ ਨੂੰ ਮੀਡੀਆ ਰਾਹੀਂ ਵੱਡੇ ਵੱਡੇ ਲੋਕਾਂ ਦੇ ਨਾਮ ਲੈ ਕੇ ਆਪਣੇ ਨਾਮ ਨਾਲ ਜੋੜਿਆ, ਮੈਂ ਹੀ ਹੱਲ ਕਰ ਸਕਦਾ ਹਾਂ ਬਹਿਬਲ ਕਲਾਂ ਕੇਸ ਦਾ, ਪਰ ਹੋਇਆ ਕੱਖ ਨਹੀਂ ਬਿਨਾਂ ਬਿਆਨਬਾਜ਼ੀ ਤੋਂ। ਤੁਹਾਡੇ ਇਸ ਦੇਸ਼ ਦਾ ਕਾਨੂੰਨ ਤੁਹਾਨੂੰ ਪਤਾ ਕਾਗਜ਼ੀ ਕਾਰਵਾਈ ਤੋਂ ਬਿਨਾਂ ਨਹੀਂ ਚੱਲਦਾ, ਕਿਉਂਕਿ ਤੁਸੀਂ ਇਸ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਗੋਲੀकांਡ ਵਿੱਚ ਜ਼ਿੰਮੇਵਾਰੀ ਬਾਦਲ ਸਰਕਾਰ ਹੈ, ਇਹ ਬੋਲ ਅਸੀਂ ਸਾਰੇ ਸਕਦੇ ਹਾਂ, ਪਰ ਤੁਹਾਡੇ ਹੱਥ ਪਾਵਰ ਸੀ ਇਹਨਾਂ ਨੂੰ ਦੋਸ਼ੀ ਲਿਖਣ ਦੀ, ਤੁਸੀਂ ਕੀ ਲਿਖਿਆ? ਬਾਦਲ ਦੇ ਲਿੰਕ ਅਕਸ਼ੇ ਕੁਮਾਰ ਨਾਲ ਅਤੇ ਉਹਨਾਂ ਨੇ ਆ ਕੀਤਾ, ਉਹ ਅਕਸ਼ੇ ਕੁਮਾਰ ਨੂੰ ਸੱਦ ਲਿਆ ਤੇ ਉਹਨਾਂ ਨਾਲ ਫੋਟੋ ਖਿਚਾ ਕੇ ਵਾਪਸ ਮੋੜ ਦਿੱਤਾ। ਨਿਕਲਿਆ ਕਿ ਸ਼ਿੱਕੂ ਸਿਰਫ ਸਾਨੂੰ ਹੀ ਗੁੰਮਰਾਹ ਕੀਤਾ, ਅਸੀਂ ਤੁਹਾਡੇ ਬੋਲ ਸ਼ਬਦਾਂ ਤੇ ਯਕੀਨ ਕੀਤਾ, ਗਲਤੀ ਇਹ ਸੀ ਤੁਹਾਡਾ ਲਿਖਿਆ ਪੜ੍ਹ ਕੇ ਬੋਲਦੇ ਹਾਂ, ਸਕਦਾ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਗੱਲ ਗੋਲੀकांਡ ਦੀ ਹੱਲ ਕਰਨ ਦੀ ਸੀ, ਕਿੱਧਰ ਸਾਡੇ ਵਾਲਿਆਂ ਨੂੰ ਗੁੰਮਰਾਹ ਕਰਕੇ ਔਰਬਿਟ ਬੱਸ ਕਾਂਡ ਨਾਲ ਜੋੜ ਕੇ ਕੰਮ ਚੱਕਤਾ। ਕੀ ਬਾਦਲ ਗ੍ਰਿਫਤਾਰ ਹੋਏ? ਕੀ ਅਕਸ਼ੇ ਕੁਮਾਰ ਦਾ ਦੋਸ਼ ਸਾਬਤ ਹੋਇਆ? ਸਾਡੀ ਲੜਾਈ ਸਿਰਫ ਦੋਸ਼ੀ ਤੇ ਕਾਰਵਾਈ ਕਰਾਉਣ ਦੀ ਹੈ, ਕਿਸੇ ਨਾਲ ਇਹਨਾਂ ਗੱਲਾਂ ਵਿੱਚ ਉਲਝਣ ਦੀ ਹੈ। ਮੈਂ ਆਪਣੇ ਬਾਪ ਦੇ ਕਤਲ ਲਈ ਲੜ ਰਿਹਾ ਹਾਂ, ਆਖਰੀ ਸਾਹ ਤੱਕ ਲੜਦਾ ਰਹੂੰਗਾ। ਸਬੂਤ ਦੇ ਤੌਰ ਤੇ ਅਖਬਾਰ ਦੀ ਖਬਰ ਦੇ ਰਿਹਾ ਹਾਂ ਜੋ ਆਪਣੇ ਆਪ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਦੱਸ ਦਈਏ ਕਿ ਇਹ ਸੁਖਰਾਜ ਸਿੰਘ ਦੇ ਵੱਲੋਂ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਬਾਦਲ ਪਰਿਵਾਰ ਤੇ ਕੁਝ ਨਿਸ਼ਾਨੇ ਸਾਧੇ ਨੇ ਅਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਰੀ ਸਿੱਖ ਕੌਮ ਨੂੰ ਬੇਅਦਬੀ ਮੁੱਦੇ ਦੇ ਉੱਤੇ ਮਾਫੀ ਮੰਗੀ ਗਈ ਤੇ ਜਿਸ ਤੋਂ ਬਾਅਦ ਲਗਾਤਾਰ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਕੀਤੇ ਜਾ ਰਹੇ ਨੇ ਤੇ ਹੁਣ ਸੁਖਰਾਜ ਸਿੰਘ ਦੇ ਵੱਲੋਂ ਇੱਕ ਪੋਸਟ ਆ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਹੁਣ ਫਿਰ ਤੋਂ ਸੁਖਬੀਰ ਸਿੰਘ ਬਾਦਲ ਤੇ ਕੁਝ ਨਿਸ਼ਾਨੇ ਸਾਧੇ ਨੇ। ਅੱਜ ਆਪਣੇ ਆਪ ਨੂੰ ਜੱਜ ਸੁਪਰੀਮ ਮੰਨ ਕੇ ਫੇਸਬੁੱਕ ਤੇ ਆਪਣੀ ਵਾਹ-ਵਾਹ ਦੇ ਲਈ ਬਿਨਾਂ ਮਤਲਬ ਦੇ ਪਰਿਵਾਰਕ ਇਲਜ਼ਾਮ ਲਗਾ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹ ਰਹੇ ਹਨ, ਸਮਝੋਂ ਬਾਹਰ ਨੇ। ਝੂਠੇ ਗਵਾਹ ਬਣਾਏ ਗਏ ਕੇਸ ਦਾ ਸੱਤਿਆਨਾਸ਼ ਕੀਤਾ ਗਿਆ, ਅੱਜ ਤੱਕ ਵੀ ਆਪਣਾ ਉਹੀ ਗੁਨਾਹ ਕਰਨ ਦੀ ਰਾਜਨੀਤੀ ਕਰ ਰਹੇ ਹਾਂ।
ਪੰਜਾਬ ਦੇ ਲੋਕਾਂ ਨੂੰ ਮੀਡੀਆ ਰਾਹੀਂ ਵੱਡੇ ਵੱਡੇ ਲੋਕਾਂ ਦੇ ਨਾਮ ਲੈ ਕੇ ਆਪਣੇ ਨਾਮ ਨਾਲ ਜੋੜਿਆ, ਮੈਂ ਹੀ ਹੱਲ ਕਰ ਸਕਦਾ ਹਾਂ ਬਹਿਬਲ ਕਲਾਂ ਕੇਸ ਦਾ, ਪਰ ਹੋਇਆ ਕੱਖ ਨਹੀਂ ਬਿਨਾਂ ਬਿਆਨਬਾਜ਼ੀ ਤੋਂ। ਤੁਹਾਡੇ ਇਸ ਦੇਸ਼ ਦਾ ਕਾਨੂੰਨ ਤੁਹਾਨੂੰ ਪਤਾ ਹੈ ਕਾਗਜ਼ੀ ਕਾਰਵਾਈ ਤੋਂ ਬਿਨਾਂ ਨਹੀਂ ਚੱਲਦਾ, ਕਿਉਂਕਿ ਤੁਸੀਂ ਇਸ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਗੋਲੀकांਡ ਵਿੱਚ ਜ਼ਿੰਮੇਵਾਰੀ ਬਾਦਲ ਸਰਕਾਰ ਹੈ, ਇਹ ਬੋਲ ਅਸੀਂ ਸਾਰੇ ਸਕਦੇ ਹਾਂ, ਪਰ ਤੁਹਾਡੇ ਹੱਥ ਪਾਵਰ ਸੀ ਇਹਨਾਂ ਨੂੰ ਦੋਸ਼ੀ ਲਿਖਣ ਦੀ, ਤੁਸੀਂ ਕੀ ਲਿਖਿਆ? ਬਾਦਲ ਦੇ ਲਿੰਕ ਅਕਸ਼ੇ ਕੁਮਾਰ ਨਾਲ ਅਤੇ ਉਹਨਾਂ ਨੇ ਆ ਕੀਤਾ, ਉਹ ਅਕਸ਼ੇ ਕੁਮਾਰ ਨੂੰ ਸੱਦ ਲਿਆ ਤੇ ਉਹਨਾਂ ਨਾਲ ਫੋਟੋ ਖਿਚਾ ਕੇ ਵਾਪਸ ਮੋੜ ਦਿੱਤਾ। ਨਿਕਲਿਆ ਕਿ ਸ਼ਿੱਕੂ ਸਿਰਫ ਸਾਨੂੰ ਹੀ ਗੁੰਮਰਾਹ ਕੀਤਾ, ਅਸੀਂ ਤੁਹਾਡੇ ਬੋਲ ਸ਼ਬਦਾਂ ਤੇ ਯਕੀਨ ਕੀਤਾ। ਗਲਤੀ ਇਹ ਸੀ ਤੁਹਾਡਾ ਲਿਖਿਆ ਪੜ੍ਹ ਕੇ ਬੋਲਦੇ ਹਾਂ, ਸਕਦਾ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਗੱਲ ਗੋਲੀकांਡ ਦੀ ਹੱਲ ਕਰਨ ਦੀ ਸੀ, ਕਿੱਧਰ ਸਾਡੇ ਵਾਲਿਆਂ ਨੂੰ ਗੁੰਮਰਾਹ ਕਰਕੇ ਔਰਬਿਟ ਬੱਸ ਕਾਂਡ ਨਾਲ ਜੋੜ ਕੇ ਕੰਮ ਚੱਕਤਾ। ਕੀ ਬਾਦਲ ਗ੍ਰਿਫਤਾਰ ਹੋਏ? ਕੀ ਅਕਸ਼ੇ ਕੁਮਾਰ ਦਾ ਦੋਸ਼ ਸਾਬਤ ਹੋਇਆ? ਸਾਡੀ ਲੜਾਈ ਸਿਰਫ ਦੋਸ਼ੀ ਤੇ ਕਾਰਵਾਈ ਕਰਾਉਣ ਦੀ ਹੈ, ਕਿਸੇ ਨਾਲ ਇਹਨਾਂ ਗੱਲਾਂ ਵਿੱਚ ਉਲਝਣ ਦੀ ਹੈ। ਮੈਂ ਆਪਣੇ ਬਾਪ ਦੇ ਕਤਲ ਲਈ ਲੜ ਰਿਹਾ ਹਾਂ, ਆਖਰੀ ਸਾਹ ਤੱਕ ਲੜਦਾ ਰਹੂੰਗਾ। ਸਬੂਤ ਦੇ ਤੌਰ ਤੇ ਅਖਬਾਰ ਦੀ ਖਬਰ ਦੇ ਰਿਹਾ ਹਾਂ ਜੋ ਆਪਣੇ ਆਪ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਦੱਸ ਦਈਏ ਕਿ ਇਹ ਸੁਖਰਾਜ ਸਿੰਘ ਦੇ ਵੱਲੋਂ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਬਾਦਲ ਪਰਿਵਾਰ ਤੇ ਕੁਝ ਨਿਸ਼ਾਨੇ ਸਾਧੇ ਨੇ। ਅਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਰੀ ਸਿੱਖ ਕੌਮ ਨੂੰ ਬੇਅਦਬੀ ਮੁੱਦੇ ਦੇ ਉੱਤੇ ਮਾਫੀ ਮੰਗੀ ਗਈ ਤੇ ਜਿਸ ਤੋਂ ਬਾਅਦ ਲਗਾਤਾਰ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਕੀਤੇ ਜਾ ਰਹੇ ਨੇ ਤੇ ਹੁਣ ਸੁਖਰਾਜ ਸਿੰਘ ਦੇ ਵੱਲੋਂ ਇੱਕ ਪੋਸਟ ਆ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਹੁਣ ਫਿਰ ਤੋਂ ਸੁਖਬੀਰ ਸਿੰਘ ਬਾਦਲ ਤੇ ਕੁਝ ਨਿਸ਼ਾਨੇ ਸਾਧੇ ਨੇ।